ਕੱਢਿਆ ਸੀਗਾ ਕਿ ਸੱਪ ਜ਼ਹਿਰੀਲਾ ਸੀਗਾ ਤੇ ਡੈਥ ਹੋ ਗਈ।
ਉੱਥੇ ਪਾਣੀ ਲਾ ਰਿਹਾ ਸੀ ਤੇ ਉੱਥੇ ਨਾ ਸੱਪ ਖਾ ਗਿਆ।
ਦਿਹਾੜੀ ਤੇ ਗਿਆ ਸੀ ਮੁੰਡਾ ਜੀ ਤੇ ਉੱਥੇ ਕੋਈ ਜ਼ਹਿਰੀਲਾ ਜਾਨਵਰ ਖਾ ਗਿਆ ਜੀ।
ਹਾਂਜੀ। ਠੀਕ ਹੈ।
ਠੀਕ ਹੈ ਜੀ, ਉਹ ਫਿਰ ਪਿੰਡ 'ਚ ਆਏ, ਪਿੰਡ 'ਚ ਪਤਾ ਲੱਗਿਆ, ABOHAR ਲਿਆਂਦਾ, ABOHAR ਮੌਕੇ ਤੇ ਡੈਥ ਹੋ ਗਈ।
ABOHAR ਦੇ ਨਾਲ ਲੱਗਦੇ ਪਿੰਡ ਨਿਹਾਲ ਖੇੜਾ ਦੇ ਰਹਿਣ ਵਾਲੇ ਇੱਕ ਮਜ਼ਦੂਰ ਕਿਸਾਨ ਦੀ ਆਪਣੇ ਖੇਤ ਨੂੰ ਪਾਣੀ ਲਾਉਣ ਦੌਰਾਨ ਜ਼ਹਿਰੀਲੇ ਸੱਪ ਦੇ ਡੰਗਣ ਕਾਰਨ ਮੌਤ ਹੋ ਗਈ, ਜਿਸ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਗਿਆ। ਮ੍ਰਿਤਕ 3 ਬੱਚਿਆਂ ਦਾ ਪਿਤਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਨੌਰੰਗ ਪੁੱਤਰ ਪਿਰਥੀ ਰਾਮ ਉਮਰ ਕਰੀਬ 35 ਸਾਲ ਪਿੰਡ ਦੇ ਇੱਕ ਮਾਲਕ ਦੇ ਖੇਤ ਵਿੱਚ ਜ਼ਮੀਨ ਨੂੰ ਪਾਣੀ ਲਾਉਣ ਗਿਆ ਸੀ। ਪਾਣੀ ਲਗਾਉਂਦੇ ਸਮੇਂ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ, ਜਿਸ ਕਾਰਨ ਉਹ ਬੇਹੋਸ਼ ਹੋ ਗਿਆ ਅਤੇ ਉੱਥੇ ਹੀ ਡਿੱਗ ਪਿਆ। ਆਸ-ਪਾਸ ਦੇ ਕਿਸਾਨਾਂ ਨੇ ਇਸ ਦੀ ਸੂਚਨਾ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ। ਸੂਚਨਾ ਮਿਲਣ ਤੇ ਉਸ ਦਾ ਭਰਾ, ਪਰਿਵਾਰ ਅਤੇ ਰਿਸ਼ਤੇਦਾਰ ਉਸ ਨੂੰ ਗੱਡੀ 'ਚ ਪਾ ਕੇ ਇਲਾਜ ਲਈ ਹਸਪਤਾਲ 'ਚ ਲੈ ਕੇ ਜਾ ਰਹੇ ਸਨ ਕਿ ਰਸਤੇ 'ਚ ਉਸ ਦੀ ਮੌਤ ਹੋ ਗਈ, ਜਿਸ ਕਾਰਨ 3 ਬੱਚਿਆਂ ਦੇ ਸਿਰ ਤੋਂ ਪਿਤਾ ਦਾ ਪਰਛਾਵਾਂ ਉੱਠ ਗਿਆ। ਇਸ ਸੰਬੰਧੀ ਹਸਪਤਾਲ ਦੇ ਡਾਕਟਰ ਡੀਵੀ ਅਰੋੜਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੱਢਿਆ ਸੀਗਾ ਕਿ ਸੱਪ ਜ਼ਹਿਰੀਲਾ ਸੀਗਾ ਤੇ ਡੈਥ ਹੋ ਗਈ।
ਇੱਥੇ ਆਏ ਸੀ, ਕੋਈ ਸਾਹ ਸੀਗੇ ਜੀ?
ਨਹੀਂ,
ਅੱਛਾ, ਬਰੋਡ ਡੈਡ ਆਏ ਸੀ।
ਕੀ ਪਰਿਵਾਰ ਦਾ ਮਸਲਾ ਹੈ? ਇਸ ਤੋਂ ਬਾਅਦ ਪੋਸਟਮਾਰਟਮ ਦਾ ਕੋਈ ਹੈ?
ਹਾਂ, ਪੋਸਟਮਾਰਟਮ ਦਾ ਪਤਾ ਨਹੀਂ ਕਰਵਾ।
ਕਰਵਾਉਣਾ।
ਠੀਕ।
ਠੀਕ ਹੈ।
ਇਸ ਦੌਰਾਨ ਪਿੰਡ ਦੇ ਸਰਪੰਚ ਅਤੇ ਮ੍ਰਿਤਕ ਦੇ ਵਾਰਸਾਂ ਨੇ ਵੀ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਖੇਤਾਂ ਵਿੱਚ ਕੰਮ ਕਰਦੇ ਸਮੇਂ ਸੱਪ ਦੇ ਡੰਗਣ ਨਾਲ ਉਸ ਦੀ ਮੌਤ ਹੋ ਗਈ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਉਹ ਪਰਿਵਾਰ ਵਿੱਚ ਇਕੱਲਾ ਕਮਾਉਣ ਵਾਲਾ ਸੀ।
ਤੁਹਾਡੇ ਕੀ ਨਾਮ ਹੈ ਤੁਹਾਡਾ?
ਛੋਟਾ ਭਰਾ ਸੀ।
ਕੀ ਨਾਮ ਹੈ?
ਠਾਕਰ।
ਕੀ ਭਰਾ ਦਾ ਕੀ ਨਾਮ ਸੀ?
ਨੋਰਮਲ।
ਕੀ ਗੱਲ ਕੀ ਹੋਈ ਹੈ ਇਸ ਤਰ੍ਹਾਂ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਉਹ ਗੰਗਾਨਗਰ ਗਿਆ ਸੀ।
ਕੀ ਗੱਲ ਦਾ ਪਤਾ?
ਅੱਛਾ, ਕੀ ਸੂਚਨਾ ਮਿਲੀ ਤੁਹਾਨੂੰ?
ਮੈਨੂੰ ਸਰਕਾਰੀ ਸੂਚਨਾ ਮਿਲੀ ਵੀ ਭਰਾ ਨੂੰ ਕੋਈ ਜ਼ਹਿਰੀਲਾ ਸੱਪ ਖਾ ਗਿਆ।
ਹੂੰ।
ਲੈ ਆਏ ਜੀ।
ਅੱਛਾ, ਤੁਹਾਡੇ ਕੋਲ ਕੰਮ ਕਰ ਰਿਹਾ ਸੀ, ਪਾਣੀ ਲਾ ਰਿਹਾ ਸੀ?
ਹਾਂ, ਕੰਮ ਕਰ ਰਿਹਾ ਸੀ ਜੀ, ਆਪਣੇ ਦਿਹਾੜੀ ਤੇ ਗਿਆ ਸੀਗਾ ਜੀ।
ਅੱਛਾ, ਦਿਹਾੜੀ ਤੇ ਗਿਆ ਸੀ।
ਤੇ ਉੱਥੇ ਪਾਣੀ ਲਾ ਰਿਹਾ ਸੀ ਤੇ ਉੱਥੇ ਨਾ ਸੱਪ ਖਾ ਗਿਆ।
ਤੇ ਕਿੰਨੇ ਵਜੇ ਦੀ ਗੱਲ ਹੈ ਅੱਜ ਦੀ?
ਇਹ ਲਗਭਗ 12 ਦੇ ਕਰੀਬ ਜੀ, 12, 12:15 ਵਜੇ।
ਤੇ ਕੀ ਡੈਥ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਨਹੀਂ, ਘੰਟਾ ਅੱਧਾ ਲੱਗ ਹੀ ਗਿਆ ਜੀ। ਇੱਥੇ ਤੱਕ ਲਿਆਂਦਾ ਹਸਪਤਾਲ ਦੇ ਵਿੱਚ, ਲਿਆਂਦੇ ਲਿਆਂਦੇ ਖਤਮ ਹੋ ਗਏ।
ਲਿਆਂਦੇ ਹੋਏ। ਕਿੰਨੇ ਬੱਚੇ ਨੇ ਉਹਨਾਂ ਦੇ?
ਇਹਨੇ ਤਿੰਨ ਬੱਚੇ।
ਤੇ ਕਿੱਥੋਂ ਵਾਸੀ ਨੇ? ਹਲਕੇ ਤੇ ਕੀ ਮੰਗ ਕਰਦੇ ਕੀ ਹੋ ਪ੍ਰਸ਼ਾਸਨ?
ਨਿਹਾਲ ਖੇੜਾ ਵਾਸੀ। ਮੰਗ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਜੀ, ਇਹ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਪਰਿਵਾਰਿਕ ਬੰਦਾ ਹੋ ਜੀ।
ਉਹ ਕੋਈ ਦਿਹਾੜੀ ਤੇ ਗਿਆ ਸੀ ਮੁੰਡਾ ਜੀ ਤੇ ਉੱਥੇ ਕੋਈ ਜ਼ਹਿਰੀਲਾ ਜਾਨਵਰ ਖਾ ਗਿਆ ਜੀ।
ਹਾਂਜੀ। ਠੀਕ ਹੈ।
ਠੀਕ ਹੈ ਜੀ, ਉਹ ਫਿਰ ਪਿੰਡ 'ਚ ਆਏ, ਪਿੰਡ 'ਚ ਪਤਾ ਲੱਗਿਆ, ABOHAR ਲਿਆਂਦਾ, ABOHAR ਮੌਕੇ ਤੇ ਡੈਥ ਹੋ ਗਈ।
ਕੀ ਮੰਗ ਕਰਦੇ ਹੋ ਪੰਚਾਇਤ ਸਰਪੰਚ ਹੋ ਤੁਸੀਂ ਮੈਨੂੰ?
ਮੰਗ ਇਹ ਪੰਚਾਇਤ ਇਹ ਮੰਗ ਹੈ, ਛੋਟੇ ਛੋਟੇ।
ਕੱਢਿਆ ਸੀਗਾ ਕਿ ਸੱਪ ਜ਼ਹਿਰੀਲਾ ਸੀਗਾ ਤੇ ਡੈਥ ਹੋ ਗਈ।
ਉੱਥੇ ਪਾਣੀ ਲਾ ਰਿਹਾ ਸੀ ਤੇ ਉੱਥੇ ਨਾ ਸੱਪ ਖਾ ਗਿਆ।
ਦਿਹਾੜੀ ਤੇ ਗਿਆ ਹੋਇਆ ਸੀ ਮੁੰਡਾ ਜੀ ਤੇ ਉੱਥੇ ਕੋਈ ਜ਼ਹਿਰੀਲਾ ਜਾਨਵਰ ਖਾ ਗਿਆ ਜੀ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਉਹ ਫਿਰ ਪਿੰਡ 'ਚ ਆਏ, ਪਿੰਡ 'ਚ ਪਤਾ ਲੱਗਿਆ, ABOHAR ਲਿਆਂਦਾ, ABOHAR ਮੌਕੇ ਤੇ ਡੈਥ ਹੋ ਗਈ।
ABOHAR ਦੇ ਨਾਲ ਲੱਗਦੇ ਪਿੰਡ ਨਿਹਾਲ ਖੇੜਾ ਦੇ ਰਹਿਣ ਵਾਲੇ ਇੱਕ ਮਜ਼ਦੂਰ ਕਿਸਾਨ ਦੀ ਆਪਣੇ ਖੇਤ ਨੂੰ ਪਾਣੀ ਲਾਉਣ ਦੌਰਾਨ ਜ਼ਹਿਰੀਲੇ ਸੱਪ ਦੇ ਡੰਗਣ ਕਾਰਨ ਮੌਤ ਹੋ ਗਈ, ਜਿਸ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਗਿਆ। ਮ੍ਰਿਤਕ 3 ਬੱਚਿਆਂ ਦਾ ਪਿਤਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਨੌਰੰਗ ਪੁੱਤਰ ਪਿਰਥੀ ਰਾਮ ਉਮਰ ਕਰੀਬ 35 ਸਾਲ ਪਿੰਡ ਦੇ ਇੱਕ ਮਾਲਕ ਦੇ ਖੇਤ ਵਿੱਚ ਜ਼ਮੀਨ ਨੂੰ ਪਾਣੀ ਲਾਉਣ ਗਿਆ ਸੀ। ਪਾਣੀ ਲਗਾਉਂਦੇ ਸਮੇਂ ਉਸ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ, ਜਿਸ ਕਾਰਨ ਉਹ ਬੇਹੋਸ਼ ਹੋ ਗਿਆ ਅਤੇ ਉੱਥੇ ਹੀ ਡਿੱਗ ਪਿਆ। ਆਸ-ਪਾਸ ਦੇ ਕਿਸਾਨਾਂ ਨੇ ਇਸ ਦੀ ਸੂਚਨਾ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ। ਸੂਚਨਾ ਮਿਲਣ ਤੇ ਉਸ ਦਾ ਭਰਾ, ਪਰਿਵਾਰ ਅਤੇ ਰਿਸ਼ਤੇਦਾਰ ਉਸ ਨੂੰ ਗੱਡੀ 'ਚ ਪਾ ਕੇ ਇਲਾਜ ਲਈ ਹਸਪਤਾਲ 'ਚ ਲੈ ਕੇ ਜਾ ਰਹੇ ਸਨ ਕਿ ਰਸਤੇ 'ਚ ਉਸ ਦੀ ਮੌਤ ਹੋ ਗਈ, ਜਿਸ ਕਾਰਨ 3 ਬੱਚਿਆਂ ਦੇ ਸਿਰ ਤੋਂ ਪਿਤਾ ਦਾ ਪਰਛਾਵਾਂ ਉੱਠ ਗਿਆ। ਇਸ ਸੰਬੰਧੀ ਹਸਪਤਾਲ ਦੇ ਡਾਕਟਰ ਡੀਵੀ ਅਰੋੜਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੱਟਿਆ ਸੀਗਾ ਤੇ ਸੱਪ ਜ਼ਹਿਰੀਲਾ ਸੀਗਾ ਤੇ ਡੈਥ ਹੋ ਗਈ।
ਇੱਥੇ ਆਏ ਸੀ, ਕੋਈ ਸਾਹ ਸੀਗੇ ਜੀ?
ਨਹੀਂ।
ਅੱਛਾ, ਬਰੋਡ ਡੈਡ ਆਏ ਸੀ।
ਕੀ ਪਰਿਵਾਰ ਦਾ ਮਸਲਾ ਹੈ? ਇਸ ਤੋਂ ਬਾਅਦ ਪੋਸਟਮਾਰਟਮ ਦਾ ਕੋਈ ਹੈ?
ਹਾਂ, ਪੋਸਟਮਾਰਟਮ ਦਾ ਪਤਾ ਨਹੀਂ ਕਰਵਾ
ਕਰਵਾਉਣਾ।
ਠੀਕ।
ਠੀਕ ਹੈ।
ਇਸ ਦੌਰਾਨ ਪਿੰਡ ਦੇ ਸਰਪੰਚ ਅਤੇ ਮ੍ਰਿਤਕ ਦੇ ਵਾਰਸਾਂ ਨੇ ਵੀ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਖੇਤਾਂ ਵਿੱਚ ਕੰਮ ਕਰਦੇ ਸਮੇਂ ਸੱਪ ਦੇ ਡੰਗਣ ਨਾਲ ਉਸ ਦੀ ਮੌਤ ਹੋ ਗਈ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਉਹ ਪਰਿਵਾਰ ਵਿੱਚ ਇਕੱਲਾ ਕਮਾਉਣ ਵਾਲਾ ਸੀ।
ਤੁਹਾਡੇ ਕੀ ਨਾਮ ਹੈ ਤੁਹਾਡਾ?
ਛੋਟਾ ਭਰਾ ਸੀ।
ਕੀ ਨਾਮ ਹੈ?
ਠਾਕਰ।
ਕੀ ਭਰਾ ਦਾ ਕੀ ਨਾਮ ਸੀ?
ਨੋਰ
ਕੀ ਗੱਲ ਕੀ ਹੋਈ ਹੈ ਇਸ ਤਰ੍ਹਾਂ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਉਹ ਗੰਗਨਗਰ ਗਿਆ।
ਅੱਛਾ, ਕੀ ਸੂਚਨਾ ਮਿਲੀ ਤੁਹਾਨੂੰ?
ਮੈਨੂੰ ਸਿਰਫ ਇਹ ਸੂਚਨਾ ਮਿਲੀ ਵੀ ਭਰਾ ਨੂੰ ਕੋਈ ਜ਼ਹਿਰੀਲਾ ਸੱਪ ਖਾ ਗਿਆ।
ਲਿਆ ਜੀ।
ਅੱਛਾ, ਤੁਹਾਡੇ ਕੋਲ ਕੰਮ ਕਰ ਰਿਹਾ ਸੀ, ਪਾਣੀ ਲਾ ਰਿਹਾ ਸੀ?
ਹਾਂ, ਕੰਮ ਕਰ ਰਿਹਾ ਸੀਗਾ ਜੀ, ਆਪਣੇ ਦਿਹਾੜੀ ਤੇ ਗਿਆ ਸੀਗਾ ਜੀ।
ਅੱਛਾ, ਦਿਹਾੜੀ ਤੇ ਗਿਆ ਸੀ।
ਤੇ ਉੱਥੇ ਪਾਣੀ ਲਾ ਰਿਹਾ ਸੀ ਤੇ ਉੱਥੇ ਨਾ ਸੱਪ ਖਾ ਗਿਆ।
ਤੇ ਕਿੰਨੇ ਵਜੇ ਦੀ ਗੱਲ ਹੈ ਅੱਜ ਦੀ?
ਤੇ ਲਗਭਗ 12 ਦੇ ਕਰੀਬ ਦੀ, 12, 12:15 ਵਜੇ।
ਤੇ ਕੀ ਡੈਥ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਨਹੀਂ, ਘੰਟਾ ਅੱਧਾ ਲੱਗ ਹੀ ਗਿਆ ਜੀ। ਇੱਥੇ ਤੱਕ ਲਿਆਂਦਾ ਹਸਪਤਾਲ ਦੇ ਵਿੱਚ, ਲਿਆਂਦੇ ਲਿਆਂਦੇ ਖਤਮ ਹੋ ਗਿਆ।
ਲਿਆਂਦੇ ਹੋਏ। ਕਿੰਨੇ ਬੱਚੇ ਨੇ ਉਹਨਾਂ ਦੇ?
ਇਹਨੇ ਤਿੰਨ ਬੱਚੇ।
ਤੇ ਕਿੱਥੇ ਵਾਸੀ ਨੇ? ਹਲਕੇ ਦੇ?
ਨਿਹਾਲ ਖੇੜਾ ਵਾਸੀ।
ਤੇ ਕੀ ਮੰਗ ਕਰਦੇ ਕੀ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਜੀ, ਇਹ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਪਰਿਵਾਰਿਕ ਮੈਂਬਰ ਹੋ ਜੀ।
ਉਹ ਕੋਈ ਦਿਹਾੜੀ ਤੇ ਗਿਆ ਹੋਇਆ ਸੀ ਮੁੰਡਾ ਜੀ ਤੇ ਉੱਥੇ ਕੋਈ ਜ਼ਹਿਰੀਲਾ ਜਾਨਵਰ ਖਾ ਗਿਆ ਜੀ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਉਹ ਫਿਰ ਪਿੰਡ 'ਚ ਆਏ, ਪਿੰਡ 'ਚ ਪਤਾ ਲੱਗਿਆ, ABOHAR ਲਿਆਂਦਾ, ABOHAR ਮੌਕੇ ਤੇ ਡੈਥ ਹੋ ਗਈ।
ਕੀ ਮੰਗ ਕਰਦੇ ਹੋ ਪੰਚਾਇਤ ਸਰਪੰਚ ਹੋ ਤੁਸੀਂ ਮੈਨੂੰ?
ਮੰਗ ਪੰਚਾਇਤ ਇਹ ਮੰਗ ਹੈ, ਛੋਟੇ ਛੋਟੇ।